ਸਭ ਜਿਹੜਾ ਤੁਸੀਂ ਸੁਣਿਆ ਆਜੋ ਆਜੋ ਅਨਸਾਰੀ ਦਾ ਜਵਾਬ ਮੈਂ ਦੇਣਾ ਆਜੋ ਆਜੋ ਅਨਸਾਰੀ ਦਾ ਮੈਂ ਜਵਾਬ ਦੇਣਾ ਆਜੋ ਸਵਾਲ ਹੁੰਦਾ ਬਿਲਕੁਲ ਚੁੱਕਿਆ ਗਿਆ ਕਿ ਗੈਂਗਸਟਰਾਂ ਦੇ ਨਾਲ ਤੁਹਾਡੇ ਰਿਸ਼ਤੇ ਨੇ ਇਹ ਦਿਸਟ੍ਰਿਕਟ ਜਿਹੜੇ ਨੇ ਮੈਂ ਮੁੱਖ ਮੰਤਰੀ ਨੂੰ ਚੈਲੰਜ ਕਰਦਾ 2 ਸਾਲ ਪਹਿਲਾਂ ਤੁਹਾਨੂੰ ਪਤਾ ਨਾ న్యూਸ 18 ਵਾਲਾ ਮੈਂ ਕੱਢਿਆ ਵੀ ਸੀ ਆਪਣੀ ਗੱਡੀ ਚੋਂ ਬਾਹਰ ਜਿਆਦਾ ਨੇ ਸਾਰਿਆਂ ਨੂੰ ਜਿਹੜਾ ਪੱਤਰਕਾਰ ਮੈਂ ਬਾਹਰ ਕੱਢਿਆ ਸੀ 2000 2 ਸਾਲ ਪਹਿਲਾਂ ਮੈਂ ਇਹਨੂੰ ਜਵਾਬ ਦਿੱਤਾ ਜੇ ਪਿਓ ਦਾ ਪੋਤੇ ਆ ਏ ਅਜੇ ਮੁੱਖ ਮੰਤਰੀ ਕੋਲ ਜਾ ਕੇ ਉਹ ਕਢਵਾਏ ਮੈਂ ਜਵਾਬ ਦਊਗਾ ਮੈਂ ਜਵਾਬ ਦਿੱਤਾ ਉਹਦਾ ਅੰਸਾਰੀ ਵਾਲੇ ਦਾ ਜੇ ਨਾ ਅਜ ਪਿਓ ਦੇ ਪੁੱਤ ਨੇ ਮੈਂ ਅਲੀਗੇਸ਼ਨ ਲਾ ਰਿਆਂ ਕਿ ਜੱਗੂ ਭਗਵਾਨਪੁਰੀਏ ਦੇ ਨਾਲ ਹੀ ਰਲਿਆ ਮੈਂ ਲਾ ਰਿਆਂ ਕਿ ਇਹ ਨਹੀਂ ਮੁੱਖ ਮੰਤਰੀ ਜੱਗੂ ਭਗਵਾਨਪੁਰੀਏ ਨੂੰ ਪ੍ਰੋਟੈਕਟ ਕਰ ਰਿਆ ਉਹ ਕਹਿੰਦੇ ਰਦਾਵਾ ਸਾਹਿਬ ਦੀ ਬੁਖਲਾਟ ਆ ਹਾਰ ਕਿਹੜੀ ਇਹ ਤੇ ਹੁਣ ਪਤਾ ਲੱਗੂ ਕਿ ਨਾ ਬੁਖਲਾਟ ਵਾਲਾ ਨਹੀਂ ਲੜਦਾ ਹੁੰਦਾ ਲੜਦਾ ਜਿਹਦੇ ਕੋਲ ਵੋਟਾਂ ਨਾ ਹੋਣ ਉਹ ਲੜਦਾ ਵੇ ਇਹ ਬੰਦੇ ਬੰਦੇ ਮੈਂ ਬਾਹਰੋਂ ਮੰਗਵਾਏ ਨੇ ਕਿੰਨੇ ਮੰਗਵਾਏ ਨੇ ਆ ਜਿਹੜਾ ਫੜਿਆ ਤੁਹਾਡੇ ਸਾਹਮਣੇ ਪ੍ਰੈਸ ਉਹ ਜੋ ਮਰਜ਼ੀ ਕਹੀ ਜੇ ਉਹ ਕਹਿੰਦੇ ਕਿ ਹੁਣ ਮੈਂ ਲੀਡਰ ਸਾਹਿਬ ਨੂੰ ਇਹ ਬੇਨਤੀ ਕਰਦਾ ਕਿ ਆਪਾਂ ਸ਼ਾਂਤਮਈ ਢੰਗ ਨਾਲ ਕਰਾਨ ਕੋਈ ਹੋ ਸਕਦਾ ਹੈ ਨਹੀਂ ਸ਼ਾਂਤਮਈ ਮੇਰੀ ਗੱਲ ਮੇਰੀ ਗੱਲ ਸੁਣ ਲੋ ਇਹ ਤੁਹਾਨੂੰ ਯਾਰ ਮੈਨੂੰ ਇਹ ਸਵਾਲ ਪੁੱਛ ਰਹੇ ਹੋ ਇਹ ਪੁਲਿਸ ਨੂੰ ਪੁੱਛੋ ਕੇ ਬਾਹਰਲਾ ਬੰਦਾ ਤਰਨਤਨ ਸਾਈਡ ਦਾ ਫੜਿਆ ਗਿਆ ਕਿ ਨਹੀਂ ਇਹਨਾਂ ਦੇ ਇਹਨਾਂ ਦੇ ਘਰੋਂ ਕੇਂਦਰ ਦਾਵਾ ਸਾਹਮਣੇ ਡਾਂਗ ਮਾਰੀ ਹੈ ਸਾਨੂੰ ਇਹ ਇਲਜ਼ਾਮ ਲੱਗ ਉਹਨੂੰ ਜਿਹੜੀ ਮਾਰੀ ਆ ਤੇ ਉਹਨੂੰ ਆਖਰ ਪੁਲਿਸ ਨੂੰ ਕਰੋ ਐਕਸ਼ਨ ਤੁਸੀਂ ਮੇਰੇ ਨਾਲ ਸੀ ਕਿਹੜੀ ਡਾਂਗ ਵਜੀ ਆ ਵੀ ਬਹੁਤ ਸਾਹਮਣੇ ਨਹੀਂ ਤੁਸੀਂ ਇੱਥੇ ਸੀ ਨਾ ਮੇਰੇ ਨਾਲ ਹੀ ਕਿਉਂ ਜੀ ਤੁਸੀਂ ਮੇਰੇ ਨਾਲ ਸੀ ਨਾ ਕੋਈ ਵੀਡੀਓ ਵੀਡੀਓ ਐਵੀਡੈਂਸ ਦਿਖਾ ਰਹੇ ਕਿ ਵੀਡੀਓ ਸਾਡੇ ਕੋਲ ਆਇਆ ਕੋਈ ਨਹੀਂ ਆਉਣ ਤੇ ਆਉਣ ਤੇ ਗੁੰਡਾ ਕਰਦੀ ਐਦਾਂ ਨਹੀਂ ਚੱਲਣ ਦੇਗੀ ਪੁਲਿਸ ਤੁਹਾਡੇ ਸਾਹਮਣੇ ਮਰੀ ਰਹੀ ਜਾਂ 15 ਮਿੰਟ ਡੀਐਸਪੀ ਅੰਦਰ ਨਹੀਂ ਵੜਿਆ ਤੁਹਾਡੇ ਸਾਹਮਣੇ ਨਾ ਪਾਰਟੀ ਦੇ ਪੱਖ ਰੱਖਦੀ ਹੈ ਬਿਲਕੁਲ ਰੱਖਦੀ ਹੈ ਤੁਹਾਡੇ ਸਾਹਮਣੇ ਇੱਥੇ ਆਪਾਂ ਕਦੋਂ ਦੇ ਖੜੇ ਆ ਪਰ ਪੁਲਿਸ ਅੰਦਰ ਗਈ ਆ ਨਹੀਂ ਗਈ ਜਦੋਂ ਸਭ ਇਸ ਤਰੀਕੇ ਨਾਲ ਲੀਡਰਾਂ ਨੂੰ ਆਗੇ ਸ਼ਾਂਤ ਕਰਨਾ ਚਾਹੀਦਾ 몰 ਜਿਸ ਤਰੀਕੇ ਨਾਲ 몰 ਫੜਾਇਆ ਜਾ ਰਿਹਾ ਉਹ ਤਰ੍ਹਾਂ ਪੜੋਣ ਚਾਹੀਦਾ ਵੇਖੋ ਗੱਲ ਸੁਣ ਇੱਥੇ ਸ਼ਾਂਤਮਈ ਤਰੀਕਾ ਨਾਲ ਬੈਠੇ ਨੇ ਇਹਨਾਂ ਨੂੰ ਆਣ ਕੇ ਪੈਗੇ ਇਹਨਾਂ ਦਾ ਟੈਲੀਫੋਨ ਗਿਆ ਫਿਰ ਲੀਡਰ ਨਾ ਪਹੁੰਚੇ ਆਪਣੇ ਆਪਣੇ ਵਰਕਰ ਨੂੰ ਤੇ ਇਹ ਇਸ ਕਰਕੇ ਪਹੁੰਚੇ ਨਾ ਆਖਿਆ ਜੀ ਪਿੰਡ ਵਾਲੇ ਨਹੀਂ ਇਹ ਸਾਨੂੰ ਬਾਹਰਲੇ ਬੰਦੇ ਪੈਗੇ ਤੇ ਉਹਦਾ ਪ੍ਰਤੱਖ ਆ ਹੀ ਗਿਆ ਕਿ ਸਬੂਤ ਮਿਲ ਗਿਆ ਕਿ ਬੰਦਾ ਇੱਕ ਬਾਹਰਲਾ ਫੜ ਲਿਆ ਮੈਂ ਤੇ ਇਹ ਕਹਿੰਦਾ ਜਿਹੜਾ ਉਹਨੇ ਕਿਹਾ ਨਾ ਇਹ ਅੱਤ ਪੱਦੇ ਦਾ ਪੁੱਤ ਹੈ ਨਾ ਇਹ ਜਾ ਕੇ ਅंसारी ਦਾ ਐਕਸ਼ਨ ਕਰੇ ਮੈਂ ਜਵਾਬ ਦਊ ਮੇਰੀ ਗੜਗਲ ਸੁਣੋ ਜਿਨ੍ਹਾਂ ਜਿਨ੍ਹਾਂ ਐਪਲੀਕੇਸ਼ਨ ਦੇ ਕੇ ਅंसारी ਨੂੰ ਸੱਧਿਆ ਸੀ ਜਦੋਂ 10 ਲੱਖ ਦੀ ਮੇਰੇ ਕੋਲ ਫਰੋਤੀ ਵੰਗੇ ਜੇਲ੍ਹ ਮਿਨਿਸਟਰ ਦਾ ਕੰਮ ਕਿਸੇ ਨੂੰ ਜੇਲ੍ਹ ਦੇ ਅੰਦਰ ਨਹੀਂ ਕਰਨਾ ਹੁੰਦਾ ਇਹਨਾਂ ਨੂੰ ਪਤਾ ਨਹੀਂ ਇਹਨਾਂ ਨੂੰ ਬਾਰ-ਬਾਰ ਉਹ ਵਿਧਾਨ ਸਭਾ ਵਾਲੀ ਤਸਵੀਰ ਦਾ ਕਿਹੜੀ ਤਸਵੀਰ ਮੈਨੂੰ ਠੀਕ ਤਰੀਕੇ ਕਹਿੰਦੇ ਵਿਕਰਮ ਇਥੇ ਨੇ ਵਿਖਾਈ ਹੈ ਜੀ ਗਗੂ ਦੇ ਨਾਲ ਜੱਗੂ ਤੇ ਮਾਮਾ ਇਹਨਾਂ ਦਾ ਆਪਣੇ ਫਿਰਦਾ ਹੁਣ ਕੋਈ ਜਿਹੜੇ ਪਿੰਡਾਂ 'ਚ ਜਾਣਦੇ ਹੋ ਉੱਥੇ ਕਦੇ ਕੋਈ ਕਹਿ ਰਿਹਾ ਤੁਸੀਂ ਦੱਸੋ ਕਿ ਜੱਗੂ ਪਗਵਾਨਪੁਰੀਏ ਦੀ ਮਾਂਗ ਕਿਹਦੇ ਲਈ ਤੁਰੇ ਫਿਰਦੀ ਆ ਜੱਗੂ ਪਗਵਾਨਪੁਰੀਏ ਦੇ ਅਗੇਂਸਟ ਮੈਂ ਡੀਐਸਪੀ ਕਢਵਾਇਆ ਤੇ ਫਿਰ ਜੱਗੂ ਪਗਵਾਨਪੁਰੀਏ ਇਹਨਾਂ ਦਾ ਮਾਮਾ ਕਿ ਸਾਡੇ ਨਾਲ ਕੋਈ ਗੱਲ ਨਹੀਂ ਯਾਰ ਕੋਈ ਨਹੀਂ ਇਦਾਂ ਨਹੀਂ ਕਿ ਇਦਾਂ ਨਹੀਂ ਕਿ ਇਹਨਾਂ ਕੋਲ ਗੁੱਡਿਆ ਕੋਲ ਡਰਿਆ ਜਾਏਗਾ ਆ ਯਾਰ ਪਾਈਚ ਪਾਈ ਸੁਖਿੰਦਰ ਰੰਧਾਵਾ ਸੁਦੇ ਆ ਗਈ ਨਹੀਂ ਤੇ ਕਿਉਂ ਮੈਂ ਆਉਣਾ ਨਹੀਂ ਜਦੋਂ ਇੱਥੇ ਇੱਥੇ ਉਹਨਾਂ ਨੂੰ ਕੁੱਟਣੇਗਾ ਮੁੰਡੇ ਨੂੰ ਕੁੱਟਿਆ ਤੇ ਬੰਦਾ ਤੇ ਬਾਹਰਲਾ ਪੁਲਿਸ ਨੇ ਫੜੇ ਮੈਂ ਤੇ ਨਹੀਂ ਲਿਆਂਦਾ ਬਾਹਰ ਕੋਈ ਮੈਂ ਤੇ ਆਪ ਆਇਆ ਮੈਂ ਇੱਥੇ ਫੇਰ ਸਕਦਾ ਮੈਂ ਇਥੋਂ ਦਾ ਰਹਿਣ ਵਾਲਾ ਸਰ ਇਹ ਬੰਦੇ ਜਿਹੜੇ ਫੜੇ ਨਹੀਂ ਫੜੇ ਗਏ ਉਹਨਾਂ ਨੂੰ ਪੁੱਛੋ ਗੈਂਗਸਟਰ ਗੈਂਗਸਟਰ ਜਿਹੜੇ ਉਹ ਫੜੇ ਗਏ ਨੇ ਔਰ ਅੰਦਰ ਡੀਐਸਪੀ ਦਰਦ ਅੰਦਰ ਨਹੀਂ ਜਾ ਰਹੇ ਗੱਡੀ ਪਾਰ ਖੜੀ ਉਹ ਵੀ ਨਹੀਂ ਫੜੀ ਪਰ ਜਿਹੜਾ ਸਾਹਮਣੇ ਜਿਹੜਾ ਦਰਵਾਜਾ ਬੰਦ ਹੈ ਇਹਦੇ ਚ ਪਤਾ ਨਹੀਂ ਕਿੰਨੇ ਅੰਦਰ ਨੇ ਵੇਖਿਆ ਮੈਂ ਹਾਂ ਭੱਜਦੇ ਫੜੇ ਵੀ ਹਾਂ ਹਾਂ ਭੱਜਦੇ ਫੜੇ ਜਿਹੜੇ ਕੰਦਾ ਟੱਪ ਕੇ ਭੱਜ ਰਹੇ ਸੀ ਉਹ ਫੜੇ ਵੀ ਨੇ ਕਹਿੰਦੇ ਉਹਨਾਂ ਨੂੰ ਪਤਾ ਗਿਆ ਪੁਲਿਸ ਨੂੰ ਕਿੱਥੋਂ ਦੇ ਮੈਂ ਤਾਂ ਉਹਨਾਂ ਨੂੰ ਇੰਟਰਗੋਡ ਨਹੀਂ ਕੀਤਾ ਪੁਲਿਸ ਕੋਆਪਰੇਟ ਕਰ ਰਹੀ ਨਹੀਂ ਤਨ ਪੁਲਿਸ ਤੇ ਮਰੀ ਪਈ ਹੈ ਮਰੀ ਪੁਲਿਸ ਹੈ ਗੱਡੀ ਨੂੰ ਨਹੀਂ ਲੈ ਕੇ ਜਾ ਸਕਦੇ ਤੇ ਅੰਦਰ ਆ ਸਾਹਮਣੇ ਦਰਵਾਜਾ ਨਹੀਂ ਖੁਲਵਾ ਸਕੀ ਪੁਲਿਸ ਕੀ ਲੱਗਦਾ ਇਹ ਸਹੀ ਸਰਕਾਰ ਦੇ ਦਬਾਤ ਵਿੱਚ ਤੁਸੀਂ ਹੋਰ ਕਿਹਦੇ ਮੇਰੇ ਦਬਾਤਾਂ ਦੇ ਚੱਲ ਰਿਹਾ ਕੌਣ ਕਿਹਪੋਂ ਗੰਤ ਮਾਨੂੰ ਪਤਾ ਕਿ ਹਾਰੇਗਾ ਸੀਟ ਉਹ ਗੁੰਡਾਗਰਦੀ ਕਰਵਾ ਰਿਹਾ ਚੀਵਨ ਚੱਕ ਕਰਵਾ ਰਿਹਾ ਦਾਵਾ ਸਾਬ ਕਿੰਨੇ ਕਬੂਥਾਂ ਤੇ ਇਸ ਤਰੀਕੇ ਨਾਲ ਜੜ ਰਿਹਾ ਦੇਖੋ ਨਾ ਪੁਜਰਾਜ ਦੇ ਵਿੱਚ ਵੀ ਗੁੰਡਾਗਰਦੀ ਕੀਤੀ ਆ ਸਾਡਾ ਜ਼ਿਲ੍ਹੇ ਦਾ ਵਾਈਸ ਪ੍ਰੈਜ਼ੀਡੈਂਟ ਆ ਉਹ ਉਹਦੀ ਵੀ ਇਹਨਾਂ ਨੇ ਪੱਗ ਲਾਈ ਆ 10:00 ਵਜੇ ਤੋਂ ਦੇਰ ਚੜਿਆ ਵਾ ਵੋਟਾਂ ਸ਼ੁਰੂ ਹੋਈਆਂ ਤੇ ਇਹ ਹਾਲਾਤ ਪੈਦਾ ਹੋ ਗਏ ਇਸ ਤਿੱਕੇ ਨੇ ਇਹ ਪੈਦਾ ਗੁੰਡਾਗਰਦੀ ਪੈਦਾ ਹੋ ਜੀ